ਆਪਾਂ ਖੜੇ ਆ PAKISTAN ਦੇ ਬਿਲਕੁਲ ਨਾਲ ਲੱਗਦੇ ਪਿੰਡ ਹਿੰਦੂਮੱਲਕੋਟ, ਪਹਿਲਾ ਪਿੰਡ ਆ ਬਾਈ ਇਹ, ਬਾਰਡਰ ਤੇ ਖੜੇ ਆ। ਤੇ ਆ ਬਾਈ ਮੇਰੇ ਹੱਥ 'ਚ ਵੱਟੇ ਵੇਖ ਕੇ ਤੁਸੀਂ ਕਹੋਗੇ ਵੀ ਕੀ ਕਰ ਰਿਹਾ, ਪਰ ਮੈਂ ਤੁਹਾਨੂੰ ਦੱਸ ਦਿੰਦਾ ਬਾਈ ਜਿੱਥੇ ਮੈਂ ਖੜਾ, ਜਿਹੜੀ PAKISTAN ਨੂੰ PAKISTAN ਨੂੰ ਜਿਹੜੀ ਬਾਈ ਲੀਹ ਜਾਂਦੀ ਸੀ ਵੰਡ ਤੋਂ ਪਹਿਲਾਂ, ਇਹ ਇੱਥੋਂ ਪਿੱਛੋਂ ਦਿਖਾ ਦੇ ਬਰਾੜ, ਉਧਰੋਂ ਬਾਈ ਉਹ ਸਾਹਮਣੇ ਲੀਹ ਆਉਂਦੀ ਸੀ ਆਪਣੀ ਪੰਜਾਬ ਵੱਲੋਂ। ਤੇ ਆਹ ਵੇਖ ਲਓ ਬਾਈ ਇੱਧਰ ਅੱਗੇ ਸਿੱਧਾ ਉਹ ਹੈਗਾ PAKISTAN ਆ, ਠੀਕ ਆ। ਆਹ ਜਿਹੜੀ ਇੱਥੋਂ ਦੀ ਬਾਈ ਲੱਗਦੀ, ਇੱਥੇ ਜਿੱਥੇ ਖੜੇ ਆ ਇੱਥੇ ਜਗ੍ਹਾ ਤੇ ਫਾਟਕ ਸੀ, ਫਾਟਕ ਸੀ ਬਾਈ, ਆਹ ਫਾਟਕ ਦੀ ਬੁਰਜੀ ਆਹ ਦੇਖ ਲਓ ਬਾਈ, ਇੱਥੋਂ ਦੀ ਲਾਈਨ ਲੱਗਦੀ ਸੀਗੀ।
ਹਾਂ, ਫਾਟਕ ਸੇ ਬਈ, ਆਓ ਪਈ ਬੁਰਜੀ ਜੀ।
ਆਹ ਦੇਖ ਲਓ, ਆਹ ਬੁਰਜੀ ਆ ਜਿਹੜੀ ਇਹ ਫਾਟਕ ਦੀ ਆ, ਤੇ ਐਂ ਟ੍ਰੇਨ ਆਉਂਦੀ ਸੀਗੀ ਬਾਈ।
ਫਾਟਕ ਦੀ ਸੀ ਆ। ਹੂੰ।
ਅੱਗੇ ਆਪਾਂ ਦਿਖਾ ਨਹੀਂ ਸਕਦੇ ਸਿਕਿਉਰਿਟੀ ਰੀਜਨ ਕਰਕੇ, ਠੀਕ ਆ। ਇੱਥੇ ਹੀ ਬਾਈ ਜਿਹੜਾ ਸਟੇਸ਼ਨ ਸੀਗਾ ਵੰਡ ਤੋਂ ਪਹਿਲਾਂ, ਹਨਾ ਬਾਈ, ਹਜੇ ਵੀ ਸਟੇਸ਼ਨ ਹੈਗਾ, ਰਿਕਵਰ ਚ ਲੈ ਲਿਆ ਆਪਾਂ, ਉਹ ਨਹੀਂ ਦਿਖਾ ਸਕਦੇ।
ਹਾਂਜੀ ਹਾਂਜੀ ਹਾਂਜੀ, ਹੈਗਾ ਹੀ ਅਜੇ ਵੀ, ਪਰ ਉਹ ਰਿਕਵਰ ਚ ਲੈ ਲਿਆ ਨਾ ਹੁਣ।
ਤਾਂ ਬਾਈ ਬਹੁਤ ਜਿਹੜਾ ਇੱਥੇ ਦੇਖ ਕੇ ਬਾਈ ਮਨ ਭਰ ਆਉਂਦਾ, ਕਿਉਂਕਿ ਆਪਾਂ ਨੂੰ ਵੀ ਹੁੰਦਾ ਇੱਥੇ ਆਏ ਆਪਾਂ ਵੀ ਹਨਾ ਦੇਖਦੇ ਉੱਧਰ ਕੀ ਆ।
ਹਾਂਜੀ ਹਾਂਜੀ।
ਤੇ ਬਾਈ ਦੀਪ ਇਹ ਦੱਸੋ ਇਹਦੇ ਬਾਰੇ ਜ਼ਰੂਰ ਬਾਈ ਥੋੜ੍ਹਾ ਜਿਹਾ।
ਬਾਈ ਇਹ ਜਦੋਂ ਆਪਣੇ ਹਿੰਦੂਮੱਲਕੋਟ ਦਾਣਾ ਮੰਡੀ ਦਾ ਵਪਾਰ ਚੱਲਦਾ ਸੀਗਾ, ਇਹਦੋਂ ਗੱਡੀ ਲੋਡ ਹੋ ਕੇ ਕਾਬੁਲ ਕੰਧਾਰ ਤੱਕ ਲਾਉਂਦੀ ਸੀ ਉਹ।
ਹਾਂ ਵਿਖਾਇਆ ਜੀ। ਅੱਛਾ, ਕਾਬਲ ਕੰਧਾਰ ਤੱਕ ਇੱਥੋਂ ਜਾਂਦਾ ਸੀ ਪਾਰ।
ਹਾਂ, ਇੱਥੋਂ ਵੀ ਆ ਚਨਾ ਚਨਾ ਮੰਡੀ ਬਹੁਤ ਵੱਡੀ ਸੀ ਨਾ ਸਾਡੇ ਇੱਥੇ ਹਿੰਦੂ ਮਲਕੋਟ ਦੀ, ਤੇ ਕਰਾਂਚੀ, lahore ਸਾਰਾ ਇੱਥੋਂ ਜਾਂਦਾ, ਛੋਲਿਆਂ ਦੀ ਮੰਡੀ।
ਹੂੰ ਹੂੰ ਛੋਲਿਆਂ ਦੀ ਮੰਡੀ ਹੈ। ਛੋਲੇ ਜਿਹੜੇ ਇੱਥੋਂ ਕਰਾਂਚੀ lahore ਤੱਕ ਸਿੱਧੇ ਜਾਂਦੇ ਸੀਗੇ, ਵਪਾਰ ਹੁੰਦਾ ਸੀਗਾ।
ਹਾਂਜੀ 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 ਹਾਂਜੀ
ਲਓ ਵੀ ਦੋਸਤੋ, ਹੁਣ ਜਿਹੜੇ ਵੱਡੇ ਵੱਡੇ ਹਾਈਵੇ ਬਣਾ ਰਹੇ ਆ, ਆਪਣੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ, ਇੰਨੀਆਂ ਜਿਹੜੀਆਂ ਉਪਜਾਊ ਜ਼ਮੀਨਾਂ ਖਤਮ ਕੀਤੀਆਂ ਗਈਆਂ ਬਾਈ, ਇੱਥੇ ਕਾਹੇ ਦੀ ਲੋੜ ਨਹੀਂ, ਸਿਰਫ ਜਾਂਦੀ ਆ।
ਹਾਂਜੀ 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 ਹਾਂਜੀ।
ਸਿਰਫ ਮੈਨੂੰ ਲੱਗਦਾ ਹੁਣ ਟ੍ਰੇਨ ਪੱਟੀ ਆ, ਹੁਣ ਪਰੜੀ
ਹਾਂ, ਟਰੇ ਪਰੜੀ ਪਾ ਦੇਣਾ, ਇੱਥੇ ਦੋ ਮਰਬੇ ਦੂਰ ਆਪਾਂ ਟ੍ਰੇਨ ਦਾ ਮੋੜ ਆ ਗੰਗਾ ਨਗਰ ਕਿਤੇ, ਬਸ ਚਾਲੂ ਕੰਮ।
ਆ ਪਰੜੀ ਪੈ ਗਈ ਤਾਂ ਪਾਰ ਸ਼ੁਰੂ ਆ।
ਹੋਰ।
ਲਓ ਵੀ ਦੇਖ ਲਓ ਵੀ ਆਪਣੀਆਂ ਕਿੰਨੀਆਂ ਜ਼ਮੀਨਾਂ ਖਰਾਬ ਹੋ ਰਹੀਆਂ, ਭਾਰਤਮਾਲਾ ਪ੍ਰੋਜੈਕਟ ਕਿਤੇ ਕੋਈ ਪ੍ਰੋਜੈਕਟ ਆਪਾਂ ਲੜਦੇ ਆ, ਕਿੰਨੇ ਧਰਨੇ ਲਾਉਂਦੇ ਆ ਹਨਾ ਬਾਈ ਦੀਪ ਜ਼ਮੀਨਾਂ ਤੇ ਆ ਬਣੀ ਬਣਾਈ ਚੀਜ਼ ਬਾਈ ਵਰਤੀ।
ਹਾਂਜੀ ਹਾਂਜੀ ਹਾਂਜੀ। ਬਣੀ ਬਣਾਈ ਚੀਜ਼ ਆ
ਇੱਕ ਕੀ ਹੈ, ਇੱਕ ਸਰਕਾਰਾਂ ਦਾ ਆਪਸ ਵਿੱਚ ਕੋਈ ਬਸ ਰੰਜਿਸ਼ ਹਨਾ, ਉਹਦੇ ਕਰਕੇ ਆਮ ਪਬਲਿਕ ਜਿਹੜੀ ਆਮ ਆਪਣੇ ਹਨਾ ਉਹ ਖਰਾਬ ਹੋ ਰਹੇ।
ਬਸ ਆਹ ਦੀ ਰੰਜਿਸ਼ ਆ ਬਸ ਯਾਰ। ਹੂੰ, ਆ ਉਹ ਖਰਾਬ ਹੋ ਰਹੇ ਨਾ।
ਆਪਣਾ ਪਿਆਰ ਕਿੰਨਾ ਸੀਗਾ ਹਨਾ ਬਾਈ, ਪੂਰਾ ਮਿਲਵਰਤਨ ਸੀਗਾ ਇੱਥੇ ਪਹਿਲਾਂ।
ਹੂੰ। ਹਾਂਜੀ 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 ਹਾਂਜੀ।
ਵੇਲੋ ਬਾਈ ਨਾਲ ਪਿੰਡ ਹਨਾ, ਅੱਗੇ ਆ ਕੇ ਸਾਦਕਗੰਜ ਵਗੈਰਾ PAKISTAN ਦੇ ਸਾਹਮਣੇ ਪੈਂਦਾ, ਇਹ ਤੋਂ ਸਾਹਮਣੇ ਪੈਂਦਾ ਬਾਈ ਸਾਦ ਸਾਦਕਗੰਜ ਦਸ ਬਾਰਾਂ ਕਿਲੋਮੀਟਰ ਹੈ, ਹੂੰ ਨੇੜੇ ਹੀ ਆ ਜਿਵੇਂ ਕਿ।
ਹਾਂ, ਜਮਾ ਸਦਕ ਦਸ ਬਾਰਾਂ ਕਿਲੋਮੀਟਰ ਹੋਣਾ ਨਹੀਂ ਨਾ ਤਾਂ ਚੱਲ ਮੈਂ ਆਈਡੀਆ, ਹਾਂਜੀ ਆਈਡੀਆ ਆਈਡੀਆ ਲਾਉਣੇ ਆ, ਪਤਾ ਬਜ਼ੁਰਗਾਂ ਨੂੰ ਪਤਾ।
ਹੂੰ ਲਾਈਨ ਦਸ ਕਿਲੋਮੀਟਰ ਦੀ ਚੱਕੀ ਵੀ ਇੱਥੋਂ।
ਹਾਂ, ਬਾਕੀ ਉਹ ਤਾਂ ਚੱਲੀ ਦਸ ਬਾਰਾਂ ਕਿਲੋਮੀਟਰ ਵਿੱਚ ਚੱਕਤੀ ਬਈ ਉਹ।
ਹੂੰ ਉਧਰ ਵੀ ਬਾਈ ਲਾਈਨ ਹੈਗੀ ਆ ਤੇ ਇੱਧਰ ਵੀ ਹੈਗੀ ਆ, ਦਸ ਤੋਂ ਬਾਰਾਂ ਕਿਲੋਮੀਟਰ ਦੇ ਵਿੱਚ ਜਿਹੜੀ ਲਾਈਨ ਆ ਉਹ ਚੱਕੀ ਗਈ ਆ।
ਹਾਂ,
ਹੁਣ ਤੁਸੀਂ ਦੇਖ ਲਓ ਇੱਧਰ ਕੁੰਨੂ ਲੱਗ ਗਿਆ, ਕਿਉਂਕਿ ਇਹ ਥਾਂ ਜਿਹੜਾ ਰੇਲਵੇ ਦਾ ਹੀ ਹਜੇ ਪਿਆ ਹੈਗਾ,
ਇੱਕ ਵਿੱਘਾ ਥਾਂ ਦਾ ਪੂਰਾ ਇੱਕ ਸੌ ਪੈਂਹਠ ਫੁੱਟ ਚੌੜਾ ਹੈ।
ਇੱਕ ਸੌ ਪੈਂਹਠ ਫੁੱਟ ਚੌੜਾ, ਇੱਕ ਵਿੱਘਾ ਥਾਂ ਦਾ ਜਿਹੜਾ ਇਹ ਹੈਗਾ।
ਹਾਂ। ਹੂੰ
ਬਾਕੀ ਬਾਈ ਜਿਹੜਾ ਹੈਗੀ ਆਪਾਂ ਤਾਂ ਇਹੀ ਅਰਦਾਸ ਕਰਾਂਗੇ ਵੀ ਜਿਹੜੀ ਹੈਗੀ ਆ ਦੁਬਾਰਾ ਫੇਰ ਹਨਾ ਦੋਨੇ ਜਿਹੜੇ ਆਪਣੇ ਪੰਜਾਬ ਆ, ਦੋਨੇ ਇੰਡੀਆ ਤੇ ਜਿਹੜਾ ਬਾਈ PAKISTAN ਉਹ ਇਕੱਠੇ ਹੋ ਜਾਣ ਹਨਾ।
ਹੂੰ ਹੂੰ। ਹਾਂ ਹਾਂ। ਹਾਂਜੀ ਹਾਂਜੀ
ਇਹੀ ਸਾਰੇ ਅਰਦਾਸ 'ਚ ਵੀ ਇਹੀ ਹੁੰਦਾ, ਤਾਂ ਗਾਣਿਆਂ 'ਚ ਵੀ ਬਾਈ ਕੋਸ਼ਿਸ਼ ਕਰਦੇ ਆ ਹਨਾ ਕਲਾਕਾਰ ਭਰਾ ਆਪਣੇ ਜਿਹੜੇ ਵਧੀਆ ਗਾਉਂਦੇ ਆ, ਹਾਂ ਹਮੇਸ਼ਾ ਹੀ ਕਹਿੰਦੇ ਹੁੰਦੇ ਆ ਵੀ lahore ਵੇਖਣਾ ਹੈ ਹਨਾ, ਤੇ ਸਾਰਾ ਕੁਛ ਆ ਬਾਈ, ਨਨਕਾਣਾ ਵੇਖਣ ਨੂੰ ਜੀ ਕਰਦਾ।
ਹਾਂਜੀ ਹਾਂਜੀ। lahore ਵੇਖਣਾ ਜੀ। ਚਲੋ ਮਾਲਕ ਨੇ ਚਾਹਿਆ।
ਹਾਂ ਇੱਧਰ ਚੜ੍ਹਦਾ ਪੰਜਾਬ ਆ ਬਾਈ ਤੇ ਇੱਧਰ ਲਹਿੰਦਾ ਪੰਜਾਬ ਆ, ਹੈ ਪੰਜਾਬ ਹੀ, ਉਹੀ ਜ਼ਮੀਨਾਂ ਉੱਧਰ ਆ ਬਾਈ, ਉਹੀ ਜ਼ਮੀਨਾਂ ਇੱਧਰ ਆ ਹਨਾ।
ਹਾਂ, ਇੱਧਰ ਲੈਂਦਾ। ਹਾਂਜੀ ਹਾਂਜੀ। ਚੱਲ ਕਦੇ ਮਾਲਕ ਨੇ ਚਾਹਿਆ ਜ਼ਰੂਰ ਹੋਊਗਾ।
ਮਾਲਕ ਨੇ ਚਾਹਿਆ ਤਾਂ ਹਨਾ। ਪਰ ਇੱਕ ਹੁੰਦਾ ਹਨਾ ਦੀਪ ਵੀ ਆਪਾਂ ਆਏ ਸੀ, ਆਪਾਂ ਨੂੰ ਜਿਹੜੀ ਆ ਜ਼ਿੰਦਗੀ ਮਿਲੀ ਆ ਤੇ ਆਪਾਂ ਵੀ ਬਾਈ ਹਨਾ ਕਿਤੇ ਦੇਖ ਸਕਦੇ ਹਨਾ।
ਹਾਂਜੀ ਹਾਂਜੀ। ਦੇਖੀਏ, ਸਹੀ ਆ, ਇੰਜੋਏ ਤਾਂ ਕਰਨੀ ਚਾਹੀਦੀ।
ਚਲੋ ਕੋਸ਼ਿਸ਼ ਉਹ ਤਾਂ ਗਾਂਹ ਵੀਜ਼ਾ ਮਿਲਣ ਤੇ ਹਨਾ ਟਰਾਈ ਕਰਦੇ ਆ, ਚਲੋ ਜੱਥੇ ਨਾਲ ਵੀ ਜੇ ਆਪਾਂ ਜਾਂਦੇ ਆ ਸਮੇਂ ਸਮੇਂ ਸਿਰ ਹਨਾ ਪਹੁੰਚਦੇ ਆ, ਗੁਰੂ ਘਰਾਂ ਦੇ ਦਰਸ਼ਨ ਹੁੰਦੇ ਆ।
ਹਾਂਜੀ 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 ਹਾਂਜੀ।
ਕੋਸ਼ਿਸ਼ ਕਰਾਂਗੇ ਦੋਸਤੋ ਆਪਾਂ ਵੀ ਜੇ ਮਹਾਰਾਜ ਨੇ ਚਾਹਿਆ ਤਾਂ lahore ਜ਼ਰੂਰ ਦੇਖਾਂਗੇ। ਕਹਿੰਦੇ ਹੁੰਦੇ ਆ ਜਿਹਨੇ lahore ਨਹੀਂ ਦੇਖਿਆ ਤਾਂ ਉਹ ਜੰਮਿਆ ਨਹੀਂ ਹਨਾ।
ਜ਼ਰੂਰ ਵੇਖਾਂਗੇ। ਉਹਨੇ ਕੁਛ ਨਹੀਂ, ਸਹੀ ਹੈ ਜੀ।
ਤੇ ਇੱਕ ਵਾਰੀ ਜ਼ਰੂਰ ਜੰਮਾਂਗੇ, ਕੋਸ਼ਿਸ਼ ਕਰਾਂਗੇ ਤੇ ਅਸੀਂ ਵੀ ਬਾਈ ਟਰਾਈ ਕਰਾਂਗੇ। ਬਾਕੀ ਬਾਈ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਨੇ ਆ, ਜਿਹੜੀ ਆਹ ਇੱਥੇ ਬਾਈ ਫਾਟਕ ਬਣਿਆ ਸੀਗਾ, ਤਾਂ ਸਾਹਮਣੇ ਬਾਈ ਸਿੱਧੀ ਉਹ ਉੱਥੇ ਸਾਹਮਣੇ PAKISTAN ਨੂੰ ਇਹ ਟ੍ਰੇਨ ਜਾਂਦੀ ਆ ਬਾਈ, ਬਿਲਕੁਲ ਜਮਾਂ ਸਿੱਧੀ ਜਾਂਦੀ ਸੀਗੀ।
ਫਾਟਕ ਸੀ।
ਤੇ ਹੁਣ ਬਾਈ ਚਲੋ ਕੁਛ ਵੀ ਹੋ ਗਿਆ। ਜਦੋਂ ਬਾਈ ਵੰਡ ਹੋਈ ਸੀ ਸੰਤਾਲੀ ਬਾਈ, ਇੱਥੋਂ ਟ੍ਰੇਨਾਂ ਹਨਾ ਬਾਈ ਲੱਦੀਆਂ ਆਉਂਦੀਆਂ ਸੀ ਭਰੀਆਂ।
ਲੱਦੀਆਂ ਹੋਈਆਂ ਵੇਖੋ ਭਰੀਆਂ ਬਸ।
ਮਨ ਬਾਈ ਇੱਥੇ ਸੋਚ ਕੇ ਵੀ ਦੁਖੀ ਹੁੰਦਾ, ਉਧਰੋਂ ਟ੍ਰੇਨਾਂ ਲੱਦੀਆਂ ਵੱਡਾ ਟੁੱਕੀ ਕਰਕੇ ਆਪਣੇ ਹੀ ਭੈਣ ਭਰਾ ਇਧਰੋਂ ਵੱਡਾ ਟੁੱਕੀ ਕਰਕੇ ਉਧਰ ਨੂੰ ਜਾਈ ਜਾਂਦੀਆਂ ਸੀ ਤੇ ਬਹੁਤ ਅੱਗ ਮੱਚੀ, ਬਹੁਤ ਹੜਕੰਬ ਜਿਹੜਾ ਮੱਚਿਆ ਬਾਈ।
ਤੇ ਇਧਰੋਂ ਆ ਜਾਣੀਆਂ ਵੱਡਾ ਟੋਕੇ, ਉਧਰੋਂ ਇੱਧਰ ਆਈ ਜਾਂਦੀਆਂ ਸੀ।
ਜਿਹੜੇ ਉਸ ਵੇਲੇ ਬਜ਼ੁਰਗ ਦੱਸਦੇ, ਆਪਾਂ ਵੀਡੀਓ ਵੀ ਵੇਖਦੇ ਹਨਾ, ਤੇ ਸੋਚਿਆ ਨਹੀਂ ਜਾਂਦਾ ਬਾਈ ਹਨਾ।
ਹੂੰ ਹੂੰ
ਹਾਂ, ਇਹ ਪੈਂਹਠ ਦੇ ਵਿੱਚ ਜਿਹੜੀ ਲਾਈਨ ਆ ਉਹ ਚੱਕੀ ਗਈ ਸੀ, ਕਿਉਂਕਿ ਉਦੋਂ ਪਹਿਲਾਂ ਹਾਂ ਇੰਡੋ ਕੈਨੇਡੀਅਨ ਬੱਸ ਵੀ ਚੱਲਦੀ ਸੀਗੀ ਤੇ ਟ੍ਰੇਨ ਵੀ ਚੱਲਦੀ, ਸਮਝੌਤਾ ਐਕਸਪ੍ਰੈਸ ਵਗੈਰਾ ਇਹ ਸਾਰੀਆਂ ਚੱਲਦੀਆਂ ਸੀਗੀਆਂ।
ਹਾਂ, ਉੱਨੀ ਸੌ ਪੈਂਹਠ ਦਾ ਵਿਸ਼ਵ ਯੁੱਧ ਹੋਇਆ ਨਾ ਉਦੋਂ ਫਿਰ। ਹਾਂਜੀ ਹਾਂਜੀ ਹਾਂਜੀ,
ਤੇ ਚਲੋ ਕੋਸ਼ਿਸ਼ ਕਰਦੇ ਹਾਂ, ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਦੁਬਾਰਾ ਜ਼ਰੂਰ ਹਨਾ ਇਹ ਜਿਹੜਾ ਖੋਲ੍ਹੇ ਜਾਣ ਬਾਰਡਰ, ਲਾਂਘੇ ਖੋਲ੍ਹੇ ਜਾਣ, ਤਾਂ ਇੱਕ ਜਿਹੜੀਆਂ ਪਿਆਰ ਦੀਆਂ ਜੱਫੀਆਂ ਉਹ ਪੈ ਜਾਣ।
ਦੁਬਾਰਾ ਪੈ ਜਾਣਾ।
ਤੇ ਧੰਨਵਾਦ ਬਾਈ ਦੀਪ ਬਹੁਤ ਬਹੁਤ।
ਧੰਨਵਾਦ।